ਹਜ਼ਾਰਾਂ ਸ਼ਰਧਾਲੂਆਂ ਦੀ ਮੌਜੂਦਗੀ ਵਿੱਚ ਹੋਈ ਇਸ ਪਵਿੱਤਰ ਪ੍ਰਕਿਰਿਆ ਦੌਰਾਨ ਪੂਰਾ ਮੰਦਰ ਕੰਪਲੈਕਸ ਜੈ ਬਦਰੀ ਵਿਸ਼ਾਲ ਤੇ ਜੈਕਾਰਿਆਂ ਦੇ ਨਾਲ ਗੂੰਜ ਉੱਠਿਆ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਬਦਰੀਨਾਥ ਧਾਮ ਦੇ ਕਪਾਟ ਦੇ ਬੰਦ ਹੋਣ ਦੀਆਂ, ਜਿੱਥੇ ਜੈਕਾਰੇ ਲੱਗਦੇ ਨੇ। ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਵਿੱਚ ਸਥਿਤ ਵਿਸ਼ਵ ਪ੍ਰਸਿੱਧ ਬਦਰੀਨਾਥ ਧਾਮ ਦੇ ਕਪਾਟ ਅੱਜ ਦੁਪਹਿਰ ਦੋ ਵੱਜ ਕੇ ਛਪੰਜਾ ਮਿੰਟ ਤੇ ਵਿਧੀ ਵਿਧਾਨ ਦੇ ਨਾਲ ਬੰਦ ਕਰ ਦਿੱਤੇ ਗਏ। ਹਜ਼ਾਰਾਂ ਸ਼ਰਧਾਲੂ ਇਕੱਠੇ ਹੋਏ, ਜੈ ਬਦਰੀ ਵਿਸ਼ਾਲ ਦੇ ਜੈਕਾਰਿਆਂ ਦੇ ਨਾਲ ਪੂਰਾ ਮੰਦਰ ਕੰਪਲੈਕਸ ਗੂੰਜ ਉੱਠਿਆ। ਕਪਾਟ ਬੰਦ ਹੋਣ ਦੇ ਨਾਲ ਹੀ ਹੁਣ ਭਗਵਾਨ ਬਦਰੀਨਾਥ ਦੇ ਦਰਸ਼ਨ ਅਗਲੇ ਛੇ ਮਹੀਨਿਆਂ ਤੱਕ ਮੁੱਖ ਧਾਮ ਵਿੱਚ ਨਹੀਂ ਹੋਣਗੇ। ਦੱਸ ਦਈਏ ਕਿ ਕਪਾਟ ਬੰਦ ਹੋਣ ਤੋਂ ਠੀਕ ਪਹਿਲਾਂ ਇੱਕ ਬੇਹੱਦ ਖਾਸ ਰਸਮ ਨਿਭਾਈ ਗਈ। ਦੇਸ਼ ਦੇ ਪਹਿਲੇ ਪਿੰਡ ਮਾਨਾ ਵਿੱਚ ਤਿਆਰ ਕੀਤਾ ਗਿਆ ਕ੍ਰਿਤ ਕੰਬਲ ਭਗਵਾਨ ਬਦਰੀ ਨਾਰਾਇਣ ਨੂੰ ਉਡਾਇਆ ਗਿਆ। ਮਾਨਤਾ ਹੈ ਕਿ ਇਹ ਘਿਓ ਵਿੱਚ ਭਿੱਜਿਆ ਹੋਇਆ ਕੰਬਲ ਭਗਵਾਨ ਨੂੰ ਭਿਆਨਕ ਠੰਡ ਤੋਂ ਸੁਰੱਖਿਆ ਪ੍ਰਦਾਨ ਕਰਦਾ ਹੈ। ਦੱਸਦੀ ਕਿ ਇਸ ਇਤਿਹਾਸਕ ਤੇ ਭਗਤੀਮਈ ਪਲ ਨੂੰ ਖਾਸ ਬਣਾਉਣ ਦੇ ਲਈ ਮੰਦਰ ਨੂੰ ਬਾਰਾਂ ਕੁਇੰਟਲ ਗੇਂਦੇ ਦੇ ਫੁੱਲਾਂ ਦੇ ਨਾਲ ਸ਼ਾਨਦਾਰ ਢੰਗ ਨਾਲ ਸਜਾਇਆ ਗਿਆ। ਕਪਾਟ ਬੰਦੀ ਦੀ ਪ੍ਰਕਿਰਿਆ ਦੌਰਾਨ ਗੜਵਾਲ ਰਾਈਫਲਸ ਦਾ ਬੈਂਡ ਤੈਨਾਤ ਰਿਹਾ, ਜਿਸ ਨੇ ਆਪਣੀਆਂ ਅੰਤਿਮ ਧੁਨਾਂ ਵਜਾਈਆਂ। ਬੈਂਡ ਦੀ ਧੁਨ ਤੇ ਮੰਦਰ ਕੰਪਲੈਕਸ ਵਿੱਚ ਖੜੇ ਸ਼ਰਧਾਲੂ ਭਗਤੀ ਭਾਵ ਵਿੱਚ ਝੂਮਦੇ ਨਜ਼ਰ ਆਏ। ਦੱਸ ਦਈਏ ਕਿ ਇਸ ਸੀਜ਼ਨ ਵਿੱਚ ਰਿਕਾਰਡ ਸੋਲਾਂ ਲੱਖ ਪੰਜਾਹ ਹਜ਼ਾਰ ਤੋਂ ਵੱਧ ਲੋਕ ਭਗਵਾਨ ਦੇ ਦਰਸ਼ਨ ਕਰਨ ਪੁੱਜੇ ਸਨ। ਹਜ਼ਾਰਾਂ ਸ਼ਰਧਾਲੂਆਂ ਦੀ ਮੌਜੂਦਗੀ ਵਿੱਚ ਹੋਈ ਇਸ ਪਵਿੱਤਰ ਪ੍ਰਕਿਰਿਆ ਦੌਰਾਨ ਪੂਰਾ ਮੰਦਰ ਕੰਪਲੈਕਸ ਜੈ ਬਦਰੀ ਵਿਸ਼ਾਲ ਤੇ ਜੈਕਾਰਿਆਂ ਦੇ ਨਾਲ ਗੂੰਜ ਉੱਠਿਆ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਬਦਰੀਨਾਥ ਧਾਮ ਦੇ ਕਪਾਟ ਦੇ ਬੰਦ ਹੋਣ ਦੀਆਂ, ਜਿੱਥੇ ਜੈਕਾਰੇ ਲੱਗਦੇ ਨੇ। ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਵਿੱਚ ਸਥਿਤ ਵਿਸ਼ਵ ਪ੍ਰਸਿੱਧ ਬਦਰੀਨਾਥ ਧਾਮ ਦੇ ਕਪਾਟ ਅੱਜ ਦੁਪਹਿਰ ਦੋ ਵੱਜ ਕੇ ਛਪੰਜਾ ਮਿੰਟ ਤੇ ਵਿਧੀ ਵਿਧਾਨ ਦੇ ਨਾਲ ਬੰਦ ਕਰ ਦਿੱਤੇ ਗਏ। ਹਜ਼ਾਰਾਂ ਸ਼ਰਧਾਲੂ ਇਕੱਠੇ ਹੋਏ, ਜੈ ਬਦਰੀ ਵਿਸ਼ਾਲ ਦੇ ਜੈਕਾਰਿਆਂ ਦੇ ਨਾਲ ਪੂਰਾ ਮੰਦਰ ਕੰਪਲੈਕਸ ਗੂੰਜ ਉੱਠਿਆ। ਕਪਾਟ ਬੰਦ ਹੋਣ ਦੇ ਨਾਲ ਹੀ ਹੁਣ ਭਗਵਾਨ ਬਦਰੀਨਾਥ ਦੇ ਦਰਸ਼ਨ ਅਗਲੇ ਛੇ ਮਹੀਨਿਆਂ ਤੱਕ ਮੁੱਖ ਧਾਮ ਵਿੱਚ ਨਹੀਂ ਹੋਣਗੇ। ਦੱਸ ਦਈਏ ਕਿ ਕਪਾਟ ਬੰਦ ਹੋਣ ਤੋਂ ਠੀਕ ਪਹਿਲਾਂ ਇੱਕ ਬੇਹੱਦ ਖਾਸ ਰਸਮ ਨਿਭਾਈ ਗਈ। ਦੇਸ਼ ਦੇ ਪਹਿਲੇ ਪਿੰਡ ਮਾਨਾ ਵਿੱਚ ਤਿਆਰ ਕੀਤਾ ਗਿਆ ਕ੍ਰਿਤ ਕੰਬਲ ਭਗਵਾਨ ਬਦਰੀ ਨਾਰਾਇਣ ਨੂੰ ਉਡਾਇਆ ਗਿਆ। ਮਾਨਤਾ ਹੈ ਕਿ ਇਹ ਘਿਓ ਵਿੱਚ ਭਿੱਜਿਆ ਹੋਇਆ ਕੰਬਲ ਭਗਵਾਨ ਨੂੰ ਭਿਆਨਕ ਠੰਡ ਤੋਂ ਸੁਰੱਖਿਆ ਪ੍ਰਦਾਨ ਕਰਦਾ ਹੈ।
ਦੱਸਦੀ ਕਿ ਇਸ ਇਤਿਹਾਸਕ ਤੇ ਭਗਤੀਮਈ ਪਲ ਨੂੰ ਖਾਸ ਬਣਾਉਣ ਦੇ ਲਈ ਮੰਦਰ ਨੂੰ ਬਾਰਾਂ ਕੁਇੰਟਲ ਗੇਂਦੇ ਦੇ ਫੁੱਲਾਂ ਦੇ ਨਾਲ ਸ਼ਾਨਦਾਰ ਢੰਗ ਨਾਲ ਸਜਾਇਆ ਗਿਆ। ਕਪਾਟ ਬੰਦੀ ਦੀ ਪ੍ਰਕਿਰਿਆ ਦੌਰਾਨ ਗੜਵਾਲ ਰਾਈਫਲਸ ਦਾ ਬੈਂਡ ਤੈਨਾਤ ਰਿਹਾ, ਜਿਸ ਨੇ ਆਪਣੀਆਂ ਅੰਤਿਮ ਧੁਨਾਂ ਵਜਾਈਆਂ। ਬੈਂਡ ਦੀ ਧੁਨ ਤੇ ਮੰਦਰ ਕੰਪਲੈਕਸ ਵਿੱਚ ਖੜੇ ਸ਼ਰਧਾਲੂ ਭਗਤੀ ਭਾਵ ਵਿੱਚ ਝੂਮਦੇ ਨਜ਼ਰ ਆਏ। ਦੱਸ ਦਈਏ ਕਿ ਇਸ ਸੀਜ਼ਨ ਵਿੱਚ ਰਿਕਾਰਡ ਸੋਲਾਂ ਲੱਖ ਪੰਜਾਹ ਹਜ਼ਾਰ ਤੋਂ ਵੱਧ ਲੋਕ ਭਗਵਾਨ ਦੇ ਦਰਸ਼ਨ ਕਰਨ ਪੁੱਜੇ ਸਨ।